ਬਹੁਤ ਬਹੁਤ ਧੰਨਵਾਦ ਜੀ। ਦੇਖੋ, ਅੱਜ ਮੈਂ ਨਾਮਜ਼ਦਗੀ ਭਰੀ ਹੈ, ਮੀਂਹ ਆ ਗਿਆ ਭਾਜੀ, ਇਹਦਾ ਇਹ ਸਬੂਤ ਹੈ ਜਿੱਤਣ ਦੇ। ਦੇਖੋ ਜੀ ਭਾਜੀ, ਆਪਾਂ ਸੋਚ ਕੇ ਭਰੀ ਜਿੱਤਾਂਗੇ ਔਰ ਜਿੱਤ ਸਾਡੀ ਪੱਕੀ ਆ, ਐਲਾਨ ਹੋਣਾ ਬਾਕੀ ਹੈ। ਵੈਰੀਆਂ ਦਾ ਰੋਣਾ, ਸਾਡਾ ਜਿੱਤਣਾ ਪੱਕਾ।
ਪਰ ਇਸ ਤੋਂ ਪਹਿਲਾਂ ਕਹਿੰਦੇ 9 ਵਾਰੀ ਹਾਰ ਚੁੱਕੇ ਹੋ, ਉਦੋਂ ਵੀ ਕਹਿੰਦੇ ਸੀ ਜਿੱਤ ਦਾ ਦਾਅਵਾ।
ਨਹੀਂ ਭਾਜੀ, ਐਤਕੀ ਜਿਹੜੇ ਵੈਸਟ ਵਾਲੇ ਬੰਦੇ ਨੇ, ਇਹ ਰੱਬ ਨੂੰ ਮੰਨਣ ਵਾਲੇ ਬੰਦੇ ਆ, ਮੈਨੂੰ ਪਤਾ ਮੈਨੂੰ ਵੋਟ ਪਾ ਕੇ ਜਿਤਾਉਣਗੇ ਜੀ, ਪੱਕੀ ਗਰੰਟੀ ਹੈ। ਔਰ ਮੈਂ ਤੁਹਾਨੂੰ ਕਹਿੰਦਾ, ਵੱਡੇ ਵੱਡੇ ਲੀਡਰ ਤੁਹਾਡੇ ਕੋਲ ਆ ਕੇ ਤੁਹਾਡੇ ਕੰਮ ਕਰਕੇ ਘਰ ਆ ਕੇ ਨਾ ਜਾਣਗੇ, ਜੋ ਮਰਜ਼ੀ ਕਹਿ ਲਿਓ, ਕਿਉਂਕਿ ਨੀਟੂ ਸ਼ਟਰਾਂ ਵਾਲਾ ਜਿੱਦਣ ਜਿੱਤ ਗਿਆ ਨਾ, ਇਤਿਹਾਸ ਬਦਲ ਜਾਏਗਾ। ਪਰ ਮੈਂ ਜ਼ਿਆਦਾ ਪਰੇਸ਼ਾਨ ਪਤਾ ਕਿਉਂ ਸੀਗਾ? ਮੈਂ ਪਿਛਲੇ ਕਾਰਪੋਰੇਸ਼ਨ 'ਚ, Ludhiana ਕਾਰਪੋਰੇਸ਼ਨ 'ਚ ਪਿਛਲੇ 3 ਮਹੀਨਿਆਂ ਤੋਂ ਮੈਂ ਚੱਕਰ ਮਾਰ ਰਿਹਾ ਸੀ।
ਕਾਰਨ?
ਬੜਾ ਪਰੇਸ਼ਾਨ ਕਰਤਾ ਸੀ ਇਹਨਾਂ ਨੇ, ਜਿਸ ਕਰਕੇ ਮੈਂ ਇਲੈਕਸ਼ਨ ਲੜਿਆ ਕਿ ਯਾਰ ਇਹਨਾਂ ਨੂੰ ਦੁਖੀ ਕਰਤਾ। ਮੈਂ ਜਿਹਦੇ ਪਿੱਛੇ ਪੈ ਜਾਵਾਂ, ਉਹ ਬੰਦੇ ਨੂੰ ਫੜਾ ਕੇ ਰੱਖਦਾ।
ਤੇ ਹੁਣ ਕਿਹਦੇ ਪਿੱਛੇ ਪਿਆ?
ਤੇ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਭੁਲੇਖੇ ਨਾਲ ਮੇਰੇ ਲਾਗੇ ਚਾਗੇ ਜਾਂ ਪੰਗਾ ਲੈਣ ਦੀ ਕੋਸ਼ਿਸ਼ ਨਾ ਕਰਿਓ। ਵੱਡੀਆਂ ਵੱਡੀਆਂ ਪਾਰਟੀਆਂ ਵੱਡੀਆਂ ਵੱਡੀਆਂ ਪਾਰਟੀਆਂ ਮੈਨੂੰ ਕਹਿ ਰਹੀਆਂ, ਯਾਰ ਸਾਡੇ ਕੋਲ ਆ ਜਾ ਯਾਰ, ਅਸੀਂ ਇੱਦਾਂ ਉੱਦਾਂ।
ਪਟਾਕੇ ਕੱਢਣੇ ਨਾ ਲੋਕਾਂ ਦੇ। ਕਿਹੜੀ ਪਾਰਟੀ? ਇੱਕ ਦਾ ਨਾਮ ਦੱਸ ਦਿਓ।
ਸਾਰੀਆਂ ਪਾਰਟੀਆਂ ਭਾਜੀ, ਮੌਜੂਦਾ ਸਾਰੀਆਂ ਪਾਰਟੀਆਂ।
ਮੌਜੂਦਾ ਤਾਂ ਇੱਕੋ ਹੀ ਹੈ ਨਾ, ਆਮ ਆਦਮੀ
ਦੇਖੋ, ਮੈਂ ਫਿਕਰ ਤੈਨੂੰ ਹੁੰਦੀ ਪਈ ਆ, ਕਾਹਦੀ ਫਿਕਰ ਤੈਨੂੰ? ਜੇ ਤੈਨੂੰ ਇੰਨੀ ਫਿਕਰ ਆ, ਮੈਨੂੰ ਕੋਈ ਕਾਰੋਬਾਰ ਹੀ ਖੋਲ ਦੇ। ਲੈ ਕਹਿੰਦਾ ਮੈਂ ਤੇਰੇ ਪਿਓ ਦਾ ਠੇਕਾ ਲਿਆ। ਮੈਂ ਕਿਹਾ ਫਿਰ ਤੂੰ ਹਾਰ ਜਿੱਤ ਦਾ ਫੈਸਲਾ ਕਰਨ ਵਾਲਾ ਤੂੰ ਕੌਣ ਹੁੰਨਾ? ਉਹ ਰੱਬ ਬੈਠਾ।
ਦੋਸਤੋ, ਸਵਾਗਤ ਹੈ ਤੁਹਾਡਾ Ludhiana Live ਦੇ ਉੱਤੇ। Ludhiana ਦੇ ਹਲਕਾ ਵੈਸਟ ਦੇ ਵਿੱਚ ਜਿਮਨੀ ਚੋਣਾਂ ਹੋਣ ਜਾ ਰਹੀਆਂ, ਜਿਸ ਨੂੰ ਲੈ ਕੇ ਲਗਾਤਾਰ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਹੈ। ਚੁਣਾਵਾਂ ਦਾ ਜਿਹੜਾ ਅਖਾੜਾ ਵਾ ਲਗਾਤਾਰ ਭਖ ਚੁੱਕਾ ਹੈ। ਸੋ ਜਿਹੜਾ ਨਾਮਜ਼ਦਗੀਆਂ ਭਰਨ ਦਾ ਸਿਲਸਿਲਾ ਉਹ ਵੀ ਜਾਰੀ ਹੈ। ਸੋ ਅੱਜ ਇੱਕ ਅਜਿਹੇ ਸ਼ਖਸ ਦੀ ਗੱਲ ਕਰਾਂਗੇ, ਤੁਹਾਨੂੰ ਉਹਨਾਂ ਨਾਲ ਮਿਲਾਵਾਂਗੇ ਵੀ ਜਿਨ੍ਹਾਂ ਵੱਲੋਂ ਜਿਮਨੀ ਚੋਣਾਂ ਨੂੰ ਲੈ ਕੇ ਨਾਮਜ਼ਦਗੀ ਭਰੀ ਗਈ ਹੈ। ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਬੇਸ਼ੱਕ ਉਸ ਸ਼ਖਸ ਦੇ ਵੱਲੋਂ 9 ਵਾਰ ਹਾਰਨ ਦਾ ਰਿਕਾਰਡ ਬਣਾ ਦਿੱਤਾ ਗਿਆ ਵਾ, 10ਵੀਂ ਵਾਰ ਇਸ ਵਾਰ ਨਾਮਜ਼ਦਗੀ ਭਰੀ ਜਾ ਰਹੀ ਹੈ। ਉਹਨਾਂ ਨਾਲ ਗੱਲਬਾਤ ਵੀ ਕਰਾਂਗੇ, ਇਹ ਵੀ ਜਾਣਾਂਗੇ ਕੀ ਏਜੰਡਾ ਜਿਹਨੂੰ ਲੈ ਕੇ ਉਹ ਲੋਕਾਂ ਦੇ ਵਿੱਚ ਜਾ ਰਿਹਾ।
ਬਹੁਤ ਬਹੁਤ ਧੰਨਵਾਦ ਜੀ। ਦੇਖੋ, ਅੱਜ ਮੈਂ ਨਾਮਜ਼ਦਗੀ ਭਰੀ ਹੈ, ਮੀਂਹ ਆ ਗਿਆ ਭਾਜੀ, ਇਹਦਾ ਇਹ ਸਬੂਤ ਹੈ ਜਿੱਤਣ ਦੇ। ਅਗਰ ਮੈਂ ਰੱਬ ਦਾ ਨਾਮ ਲਊਂਗਾ ਜੀ ਪਹਿਲੇ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ, ਹਾਲੇਲੂਇਆ, ਗੌਸ ਪਾਕ ਖੁਸ਼ੀਆਂ ਦੇ ਵਿੱਚ ਜੈ ਮਸੀਹ ਦੀ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ, ਮੈਨੂੰ ਬਖਸ਼। ਜੈਕਾਰਾ ਮਾਂ ਚਿੰਤਪੁਰਨੀ ਦਾ, ਜੈ ਕਬੀਰ ਧੰਨ ਕਬੀਰ, ਜੈਕਾਰਾ ਗੁਰੂ ਨਾਭਾ ਦਾਸ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ, ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਜੇ ਕੋਈ ਰਹਿ ਗਿਆ ਦੇਵੀ ਦੇਵਤਾ ਨਾਰਾਜ਼ ਹੋ ਜਾਣਾ ਫਿਰ ਜਿਹੜਾ ਰਹਿ ਗਿਆ।
ਨਹੀਂ, ਜੈ ਸਾਈਆਂ ਦੀ, ਜੈ ਸਾਈਆਂ ਦੀ।
ਹੋਰ ਕੋਈ?
ਗਣਪਤੀ ਮਹਾਰਾਜ ਜੀ ਦੀ ਸਦਾ ਹੀ ਜੈ।
ਹੋਰ?
ਗਣਪਤੀ ਮਹਾਰਾਜ ਦੀ ਸਦਾ ਹੀ ਜੈ।
ਹੋਰ?
ਬਸ ਜੀ।
ਚਲੋ, ਅੱਜ ਨਾਮਜ਼ਦਗੀ ਭਰੀ ਹੈ, ਪਹਿਲਾਂ ਤਾਂ ਇਹ ਸੋਚਣਾ ਪੁੱਛਣਾ ਕਿ ਕੀ ਸੋਚ ਕੇ ਭਰੀ ਹੈ?
ਦੇਖੋ ਜੀ ਭਾਜੀ, ਆਪਾਂ ਸੋਚ ਕੇ ਭਰੀ ਜਿੱਤਾਂਗੇ ਔਰ ਜਿੱਤ ਸਾਡੀ ਪੱਕੀ ਆ, ਐਲਾਨ ਹੋਣਾ ਬਾਕੀ ਹੈ। ਵੈਰੀਆਂ ਦਾ ਰੋਣਾ, ਸਾਡਾ ਜਿੱਤਣਾ ਪੱਕਾ।
ਪਰ ਇਸ ਤੋਂ ਪਹਿਲਾਂ ਕਹਿੰਦੇ 9 ਵਾਰੀ ਹਾਰ ਚੁੱਕੇ ਹੋ, ਉਦੋਂ ਵੀ ਕਹਿੰਦੇ ਸੀ ਜਿੱਤ ਦਾ ਦਾਅਵਾ।
ਨਹੀਂ ਭਾਜੀ, ਐਤਕੀ ਜਿਹੜੇ ਵੈਸਟ ਵਾਲੇ ਬੰਦੇ ਨੇ, ਇਹ ਰੱਬ ਨੂੰ ਮੰਨਣ ਵਾਲੇ ਬੰਦੇ ਆ, ਮੈਨੂੰ ਪਤਾ ਮੈਨੂੰ ਵੋਟ ਪਾ ਕੇ ਜਿਤਾਉਣਗੇ ਜੀ, ਪੱਕੀ ਗਰੰਟੀ ਹੈ ਜੀ।
ਚਲੋ, ਇਸ ਤੋਂ ਵਾਰ ਤਾਂ ਤੁਸੀਂ ਇਹ ਵੀ ਨਹੀਂ ਕਹਿ ਸਕਦੇ ਮੈਨੂੰ ਪਰਿਵਾਰ ਦੀਆਂ ਵੋਟਾਂ ਨਹੀਂ ਮਿਲੀਆਂ, ਕਿਉਂਕਿ ਪਰਿਵਾਰ ਦੀਆਂ ਵੋਟਾਂ ਤਾਂ ਇੱਥੇ ਹੈ ਵੀ ਨਹੀਂ ਗੀਆਂ। ਜੇ ਹਲਕਾ ਵੈਸਟ ਦੀ ਗੱਲ ਕੀਤੀ ਜਾਵੇ ਤਾਂ ਪਤਾ ਕਿੰਨਾ ਕੁ ਏਰੀਆ ਹੈ, ਕਿੰਨੇ ਕੁ ਲੋਕ ਨੇ, ਕਿੰਨੀਆਂ ਕੁ ਵੋਟਾਂ?
ਮੈਂ ਅੱਜ ਪਹਿਲੀ ਵਾਰ ਆਇਆ। ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਵਾਂ ਹੱਥ ਜੋੜ ਕੇ ਵੈਸਟ ਵਾਲਿਆਂ ਨੂੰ ਕਿ ਇੱਕ ਇੱਕ ਵੋਟ ਮੇਰੀ ਝੋਲੀ 'ਚ ਪਾ ਕੇ ਐਤਕੀ ਇਤਿਹਾਸ ਬਦਲ ਦਿਓ।
ਇੱਕ ਇੱਕ ਵੋਟ ਝੋਲੀ 'ਚ ਪਾ ਕੇ ਕਿ ਇੱਕੋ ਵੋਟ ਝੋਲੀ 'ਚ ਪਾ ਕੇ?
ਇੱਕ ਇੱਕ ਵੋਟ ਝੋਲੀ 'ਚ ਪਾ ਕੇ ਮੈਨੂੰ ਜਿਤਾ ਦਿਓ, ਜਿੱਤ ਦੀ ਉਮੀਦ ਦਿਲਾ ਦਿਓ, ਜਿੱਤ ਜਿਤਾ ਦਿਓ। ਔਰ ਮੈਂ ਤੁਹਾਨੂੰ ਕਹਿੰਦਾ, ਵੱਡੇ ਵੱਡੇ ਲੀਡਰ ਤੁਹਾਡੇ ਕੋਲ ਆ ਕੇ ਤੁਹਾਡੇ ਕੰਮ ਕਰਕੇ ਘਰ ਆ ਕੇ ਨਾ ਜਾਣਗੇ, ਜੋ ਮਰਜ਼ੀ ਕਹਿ ਲਿਓ, ਕਿਉਂਕਿ ਨੀਟੂ ਸ਼ਟਰਾਂ ਵਾਲਾ ਜਿੱਦਣ ਜਿੱਤ ਗਿਆ ਨਾ, ਇਤਿਹਾਸ ਬਦਲ ਜਾਏਗਾ, ਸਮਾਂ ਬਦਲ ਜਾਏਗਾ, ਯਾਨੀ ਕਿ ਸਾਰੀਆਂ ਸੂਈਆਂ ਇੱਕਦਮ ਬੰਦ ਹੋ ਜਾਣਗੀਆਂ। ਇੱਕ ਉਹ ਦਿਨ ਆਉਣਾ, ਅੱਜ ਉਹ ਦਿਨ ਆ ਗਿਆ ਉਸਤਾਦ ਜੀ। ਇੱਕ ਤੁਸੀਂ ਬਟਨ ਦੱਬਣਾ, ਇੱਕ ਬਟਨ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਤੁਹਾਡਾ ਚੱਕਰ ਵੀ ਚੱਲੇਗਾ, ਔਰ ਉਹ ਤਾਂ ਚੱਲੇਗਾ ਜੇ ਨੀਟੂ ਸ਼ਟਰਾਂ ਵਾਲਾ ਜਿੱਤੇਗਾ।
ਨੀਟੂ ਜੀ, ਜੇ ਜਿੱਤ ਕੇ ਤੁਸੀਂ ਸੂਈਆਂ ਬੰਦ ਕਰਾਉਣੀਆਂ, ਇਹ ਵੀ ਦੱਸ ਦਿਓ ਕਿ ਜੇ ਮੰਨ ਲਓ ਜੇ ਨੀਟੂ ਸ਼ਟਰਾਂ ਵਾਲਾ ਜਿੱਤਦਾ ਤੇ ਕਿਹੜੇ ਕੰਮ ਆ ਜਿਹੜਾ ਨੀਟੂ ਸ਼ਟਰਾਂ ਵਾਲਾ ਪਹਿਲ ਦੇ ਆਧਾਰ ਤੇ ਕਰਾਏਗਾ?
ਨਹੀਂ।
ਕਿਉਂਕਿ ਵਾਰਡ ਘੁੰਮਿਆ ਨਹੀਂ, ਲੋਕਾਂ ਦੀਆਂ ਸਮੱਸਿਆਵਾਂ ਤੁਹਾਨੂੰ ਪਤਾ ਨਹੀਂ, ਇਲਾਕੇ ਦਾ ਪਤਾ ਨਹੀਂ।
ਦੇਖੋ,
ਅਗਰ ਜਿੱਤਦੇ ਹੋ, ਕੰਮ ਕਿਹੜਾ ਕਰਾਉਣਾ ਹਲਕਾ ਵੈਸਟ 'ਚ?
ਹੁਣ ਮੈਂ ਗੱਲ ਕਰੂੰਗਾ ਭੀੜ ਭੜੱਕਾ ਜੀ, ਉੱਥੇ ਗੁੰਡਾਗਰਦੀ ਬੜੀ, ਮਾਹੌਲ ਖਰਾਬ ਆ, ਜੇ ਨਸ਼ਾ ਵਿਕਦਾ, ਫਲਾਣ ਢਿੰਗੜਾ ਸਾਰੇ, ਉਹ ਤੇ ਫਿਰ ਸਾਰੇ ਲੀਡਰ ਕਹਿਣ ਡੇ, ਮੈਂ ਉਹ ਗੱਲ ਨਹੀਂ ਕਹਿਣੀ।
ਅੱਛਾ, ਨੀਟੂ ਸ਼ਟਰਾਂ ਵਾਲਾ ਅਲੱਗ ਕਹੂਗਾ।
ਮੈਂ ਕੁਛ ਅਲੱਗ ਕਰੂੰਗਾ, ਕੁਛ ਕੰਮ ਕਰਕੇ ਦਿਖਾਊਂਗਾ, ਲੋਕਾਂ ਨੂੰ ਪਤਾ ਲੱਗੇਗਾ। ਪਰ ਮੈਂ ਜ਼ਿਆਦਾ ਪਰੇਸ਼ਾਨ ਪਤਾ ਕਿਉਂ ਸੀਗਾ? ਮੈਂ ਪਿਛਲੇ ਕਾਰਪੋਰੇਸ਼ਨ 'ਚ, Ludhiana ਕਾਰਪੋਰੇਸ਼ਨ 'ਚ ਪਿਛਲੇ 3 ਮਹੀਨਿਆਂ 'ਚ ਮੈਂ ਚੱਕਰ ਮਾਰ ਰਿਹਾ ਸੀਗਾ, ਬੜਾ ਪਰੇਸ਼ਾਨ ਕਰਤਾ ਸੀ ਇਹਨਾਂ ਨੇ, ਜਿਸ ਕਰਕੇ ਮੈਂ ਇਲੈਕਸ਼ਨ ਲੜਿਆ ਕਿ ਯਾਰ ਇਹਨਾਂ ਨੂੰ ਦੁਖੀ ਕਰਤਾ, ਇਹਨਾਂ ਨੂੰ ਮੈਂ ਦਿਖਾਵਾਂ ਵੀ ਮੇਰੇ 'ਚ ਕਿੰਨੀ ਕੁ ਪਾਵਰ ਹੈਗੀ ਆ।
ਕਾਰਨ? ਅੱਛਾ,
ਮੈਂ ਚਾਹਾਂ ਹੁਣ ਕਈ ਮੈਂ ਹੁਣ ਇਲੈਕਸ਼ਨ ਭਰੇ ਆ ਜੇ, ਵੱਡੀ ਵੱਡੀ ਪਾਰਟੀ ਫੋਨ ਆ ਕੇ, ਲੈ ਇੱਦਾਂ ਹੋ ਜਾਊਗਾ, ਇੱਦਾਂ ਕਰ ਦਾਂਗੇ ਤੈਨੂੰ ਜਿਉਂ ਕਰ ਦਾਂਗੇ, ਤੈਨੂੰ ਚੁਕਾ ਦਾਂਗੇ। ਮੈਂ ਕਿਹਾ ਤੁਹਾਡੇ 'ਚ ਦਮ ਹੈਗਾ ਚੁਕਾਉਣ ਦਾ? ਮੇਰੀ ਗੱਲ ਸੁਣੋ, ਮੇਰੇ ਕਿਸੇ ਵੱਡੀਆਂ ਵੱਡੀਆਂ ਪਾਰਟੀਆਂ ਜਾਂ ਸਾਡੇ ਵੱਲ ਆ ਜਾਂ ਇਹ ਕਰ ਲਾ, ਉਹ ਕਰ ਲਾ।
ਕੌਣ ਕਹਿੰਦਾ, ਕੌਣ ਕਹਿੰਦਾ ਚੁਕਾ ਦਾਂਗੇ?
ਮੈਂ ਕਿਹਾ ਮੇਰੀ ਗੱਲ ਸੁਣ ਲਓ ਪੰਜਾਬੀ 'ਚ, ਤੁਸੀਂ ਫੋਕੀਆਂ ਫੜਾਂ ਨਾ ਮਾਰੋ। ਅਮਿਤ ਅਰੋੜਾ, ਰਮਨ ਅਰੋੜਾ ਫਸਿਆ ਨਾ, ਤੁਹਾਨੂੰ ਪਤਾ ਕਿਹਨੇ ਫਸਾਇਆ? ਨਹੀਂ, ਮੈਂ ਦੱਸਣ ਨਾਮ ਨਹੀਂ ਲੈਣਾ ਆਪਣਾ, ਮੈਂ ਨਾਮ ਨਹੀਂ ਕਿਸੇ ਦਾ ਲਊਂਗਾ, ਨਾ ਮੈਂ ਆਪਣਾ ਲਊਂਗਾ, ਕਿਉਂਕਿ ਫੜਿਆ ਜਾਏਗਾ ਨਾ।
ਤੁਸੀਂ ਦੱਸੋ, ਤੁਹਾਨੂੰ ਜ਼ਿਆਦਾ ਪਤਾ ਹੋਣਾ।
ਮੈਂ ਜਿਹਦੇ ਪਿੱਛੇ ਪੈ ਜਾਵਾਂ ਉਹ ਬੰਦੇ ਨੂੰ ਫੜਾ ਕੇ ਰੱਖਦਾ।
ਤੇ ਹੁਣ ਕਿਹਦੇ ਪਿੱਛੇ ਪਿਆ ਨੀਟੂ?
ਅਤੇ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਭੁਲੇਖੇ ਨਾਲ ਮੇਰੇ ਲਾਗੇ ਚਾਗੇ ਜਾਂ ਪੰਗਾ ਲੈਣ ਦੀ ਕੋਸ਼ਿਸ਼ ਨਾ ਕਰਿਓ, ਮੈਂ ਟੰਗ ਕੇ ਰੱਖ ਦੇਣਾ। ਔਰ ਵਜ੍ਹਾ ਇਹ ਕਿ ਲੁਧਿਆਣੇ ਵਿੱਚ ਕਾਰਪੋਰੇਸ਼ਨ 'ਚ ਮੇਰੀ ਗੱਲ ਨਹੀਂ ਸੁਣਾਈ ਕੀਤੀ ਕੁਝ ਬੰਦਿਆਂ ਨੇ, ਕੁਝ ਅਫਸਰਾਂ ਨੇ ਮੇਰੀ ਮਤਲਬ ਕਿ ਸਮਝੋ ਮੇਰੇ ਧੂੰ ਕੱਢ ਦਿੱਤਾ। ਮੈਂ ਉਹਨਾਂ ਦਾ ਨਾਮ ਹੁਣ ਮੈਂ ਉਹਨਾਂ ਨੂੰ ਇਹ ਵਾਰਨਿੰਗ ਆ ਕਿ ਮੈਂ ਨਾਮ ਲਊਂਗਾ, ਥੋੜ੍ਹਾ ਟਾਈਮ ਦੇ ਰਿਹਾ ਮੈਂ ਤੁਹਾਨੂੰ, ਦੋ ਚਾਰ ਨਹੀਂ, 2-4 ਦਿਨ ਤੁਹਾਨੂੰ ਦੇ ਰਿਹਾ।
ਸ਼ਾਮ ਤੱਕ ਲੈ ਲਓਗੇ ਨਾਮ?
ਉਸ ਤੋਂ ਬਾਅਦ ਮੈਂ ਲਗਾਤਾਰ ਪਟਾਕੇ ਪਾਉਣੇ ਇਹਨਾਂ ਦੇ ਵੀ ਆਹ ਨਾਮ ਦੇਖੋ, ਆਹ ਨਾਮ ਦੇਖੋ, ਆਹ ਨਾਮ ਦੇਖੋ, ਕਿਉਂਕਿ ਇਹਨਾਂ ਨੇ ਬਹੁਤ ਪਰੇਸ਼ਾਨ ਕੀਤਾ ਮੈਨੂੰ।
ਅੱਛਾ, ਇਹ ਨਾ ਹੋਵੇ 5 ਤਰੀਕ ਦਾ ਨੀਟੂ ਨਾਮ ਵਾਪਸ ਲੈ ਲਵੇ,
ਦੇਖੋ, ਨਹੀਂ, ਇੱਦਾਂ ਕਿੱਦਾਂ ਹੋਊਗਾ? ਵੱਡੀਆਂ ਵੱਡੀਆਂ ਪਾਰਟੀਆਂ, ਵੱਡੀਆਂ ਵੱਡੀਆਂ ਪਾਰਟੀਆਂ ਮੈਨੂੰ ਕਹਿ ਰਹੀਆਂ, ਯਾਰ ਸਾਡੇ ਕੋਲ ਆ ਜਾ ਯਾਰ, ਅਸੀਂ ਇੱਦਾਂ ਉੱਦਾਂ।
ਕਿਉਂਕਿ ਪਟਾਕੇ ਕੱਢਣੇ ਨਾ ਲੋਕਾਂ ਦੇ। ਕਿਹੜੀ ਪਾਰਟੀ? ਇੱਕ ਇੱਕ ਦਾ ਨਾਮ ਦੱਸ ਦਿਓ ਸਰ।
ਸਾਰੀਆਂ ਪਾਰਟੀਆਂ ਭਾਜੀ, ਮੌਜੂਦਾ ਸਾਰੀਆਂ ਪਾਰਟੀਆਂ।
ਅੱਛਾ, ਮੌਜੂਦਾ ਤਾਂ ਇੱਕੋ ਹੀ ਹੈ ਨਾ, ਆਮ ਆਦਮੀ ਪਾਰਟੀ
ਹਾਂ, ਦੇਖੋ, ਮੈਂ ਆਇਆ ਇੱਥੇ ਤੇ ਸਾਰਿਆਂ ਨੂੰ ਆਪਣੇ ਪਿੱਛੇ ਪੈ ਕੇ ਕਹਿੰਦੇ ਤੂੰ ਇੱਥੇ, ਪਰ ਇੱਕ ਕੋਈ ਅਫਸਰ ਆ, ਉਹਨੇ ਮੈਨੂੰ ਹੁਣੀ ਫੋਨ ਕੀਤਾ, ਯਾਰ ਤੂੰ ਉੱਥੇ ਫਾਰਮ ਭਰ ਤੇ ਤੂੰ ਹਾਰ ਜਾਏਗਾ, ਤੈਨੂੰ ਪਤਾ ਤੈਨੂੰ ਨੁਕਸਾਨ ਹੋ ਜਾਣਾ, ਤੈਨੂੰ ਪਤਾ।
ਜੀ।
ਮੈਂ ਕਿਹਾ ਯਾਰ ਹਾਰਨਾ ਮੈਂ ਵਾਂ, ਫਿਕਰ ਤੈਨੂੰ ਹੁੰਦੀ ਪਈ ਆ, ਕਾਹਦੀ ਫਿਕਰ ਤੈਨੂੰ? ਜੇ ਤੈਨੂੰ ਇੰਨੀ ਫਿਕਰ ਆ, ਮੈਨੂੰ ਕੋਈ ਕਾਰੋਬਾਰ ਹੀ ਖੋਲ੍ਹ ਦੇ। ਲੈ ਕਹਿੰਦਾ ਮੈਂ ਤੇਰੇ ਪਿਓ ਦਾ ਠੇਕਾ ਲਿਆ। ਮੈਂ ਕਿਹਾ ਫਿਰ ਤੂੰ ਹਾਰ ਜਿੱਤ ਦਾ ਫੈਸਲਾ ਕਰਨ ਵਾਲਾ ਤੂੰ ਕੌਣ ਹੁੰਨਾ? ਉਹ ਰੱਬ ਬੈਠਾ, ਉਹ ਫੈਸਲੇ ਕਰੇਗਾ, ਉਹ ਤਕਦੀਰਾਂ ਦਾ ਮਾਲਕ। ਮੇਰੀਆਂ ਵੀ ਤੇ ਬੈਸਟ ਵਾਲਿਆਂ ਦੀ ਤਕਦੀਰਾਂ ਦਾ ਫੈਸਲਾ ਰੱਬ ਕਰੇਗਾ, ਉਹ ਵਾਹਿਗੁਰੂ ਕਰੇਗਾ, ਉਹ ਪਰਮਾਤਮਾ ਕਰੇਗਾ। ਤੂੰ ਕੌਣ ਹੁੰਨਾ ਵਾ? ਉਹ ਇਸ ਗੱਲ ਨੂੰ ਭੁੱਲ ਗਿਆ, ਇਸ ਚੀਜ਼ ਨੂੰ ਭੁੱਲ ਕੇ ਮੈਨੂੰ ਕਹਿ ਰਿਹਾ ਵੀ ਤੂੰ ਹਾਰ ਜਾਣਾ, ਮਰ ਜਾਣਾ, ਡਿੱਗ ਜਾਣਾ, ਫਲਾਣਾ ਢੈਂਕਾੜ, ਆਹ ਗੱਲਾਂ ਹੋ ਰਹੀਆਂ।
ਚਲੋ ਨੀਟੂ ਜੀ, ਅਕਸਰ ਜਦੋਂ ਇਲੈਕਸ਼ਨ ਹੁੰਦੇ ਨੇ, ਇਲੈਕਸ਼ਨ ਨੂੰ ਲੈ ਕੇ ਨੀਟੂ ਦਾ ਬਾਅਦ 'ਚ ਬਿਆਨ ਆਉਂਦਾ ਹੁੰਦਾ ਕਿ ਮੈਂ 10,000 ਉਹਦੇ ਕੋਲ ਫੜਿਆ ਸੀ, 20,000 ਉਹਦੇ ਕੋਲ ਫੜਿਆ ਸੀ, ਮੇਰੀ ਕਮੇਟੀ ਸੀ, ਮੇਰਾ ਇਹ ਸੀ, ਮੇਰਾ ਉਹ ਸੀ। ਇਸ ਵਾਰ ਇਲੈਕਸ਼ਨ ਨੂੰ ਲੈ ਕੇ ਕੀ ਬਜਟ ਹੈ ਤੇ ਕਿੱਥੋਂ ਪੈਸਾ ਆਇਆ?
ਦੇਖੋ, ਮਾਤਾ ਚਿੰਤਪੁਰਨੀ ਦੀ ਬਹੁਤ ਕਿਰਪਾ ਵਾ ਜੀ। ਇਹ Ludhiana ਇੱਕ ਹੱਬ ਵਾ, ਸੋਨੇ ਵਰਗਾ ਸ਼ਹਿਰ ਆ। Ludhiana ਦੇ ਬੜੇ ਦਿਆਲੂ ਆ, ਬੜੀ ਕਿਰਪਾ ਮਾਤਾ ਸ਼ੇਰਾਂ ਵਾਲੀ ਦੀ। ਪਰ ਮੇਰੇ ਕੋਲ ਪੈਸੇ ਨਹੀਂ ਸੀਗੇ ਫਾਈਲ ਭਰਨ ਦੇ। ਮੈਨੂੰ ਕਿਸੇ ਨੇ ਪੁੱਛਿਆ ਵੀ ਕਿੱਦਾਂ, ਮੈਂ ਕਿਹਾ ਫਾਈਲ ਭਰਨ ਵਾਸਤੇ ਪੈਸੇ ਨਹੀਂ। ਕਹਿੰਦਾ ਲੈ ਫੜ 11,000 ਰੁਪਏ ਲੈ ਜਾ। ਮੈਨੂੰ 11,000 ਰੁਪਏ ਦਿੱਤਾ ਫਾਈਲ ਭਰਨ ਵਾਸਤੇ। ਭਾਜੀ, ਮੈਂ ਉਸ ਬੰਦੇ ਦਾ ਅਹਿਸਾਨ ਕਦੀ ਨਹੀਂ ਜ਼ਿੰਦਗੀ ਭੁੱਲਾਂਗਾ। ਹੋਰ ਵੀ ਬਹੁਤ ਸਾਰੇ ਬੰਦੇ ਇੱਥੇ, ਕਈ ਕਹਿੰਦਾ ਮੈਂ ਸਟਿੱਕਰ ਛਪਾ ਦੂੰਗਾ, ਕੋਈ ਕਹਿੰਦਾ ਮੈਂ ਕੁਛ ਕਰੂੰਗਾ। ਬੈਸਟ ਵਾਲੇ ਬੰਦੇ ਹੀ ਕਹਿਣ ਡੇ ਆ, ਔਰ ਉਹਨਾਂ ਦਾ ਮੈਂ ਦਿਲੋਂ ਸਤਿਕਾਰ ਕਰਦਾ। ਜੇ ਮੈਨੂੰ ਕਹਿਣ ਭੁੰਜੇ ਬੈਠ ਜਾ, ਭੁੰਜੇ ਬਹਿ ਜਾਊਂਗਾ ਯਾਰ ਭਾਜੀ।
ਉਹ ਭੁੰਜੇ ਤੇ ਬਹਿਣ ਨੂੰ ਤਿਆਰ ਹੋ ਜਾਂਦੇ ਹੋ, ਪਰ ਜਿੱਥੇ 100-100 ਕਰੋੜ ਵਾਲੇ ਬੰਦੇ ਆ, ਉੱਥੇ ਤੁਹਾਡੇ ਕੋਲ ਨਾਮਜ਼ਦਗੀ ਭਰਨ ਨੂੰ ਪੈਸੇ ਨਹੀਂ।
ਮੈਂ ਉਹਨਾਂ ਨੂੰ ਕਹੋ ਕਿ ਬਸ ਵੀ ਹੁਣ ਦੇਖਦੇ ਰਹੋ ਕੀ ਹੁੰਦਾ, ਹੁਣ ਤੁਸੀਂ ਦੇਖ ਲਿਓ ਕੀ ਹੁੰਦਾ। ਇਹ ਬਸ ਜਿੱਤੂਗਾ ਨੀਟੂ ਸ਼ਟਰਾਂ ਵਾਲਾ ਹੀ ਹੁੰਦਾ।
ਬੋਲ ਕੇ ਵੀ ਦੱਸ ਦਿਓ ਕੀ ਹੁੰਦਾ। ਉਹ ਤਾਂ ਪਹਿਲਾਂ ਵੀ 9 ਵਾਰੀ ਕਿਹਾ ਸੀ ਨੀਟੂ ਸ਼ਟਰਾਂ ਜਿੱਤੂਗਾ, 9 ਵਾਰੀ ਹਾਰ ਗਏ।
ਭਾਜੀ ਐਤਕੀ ਜਿਹੜੀ ਵੋਟ ਆ ਨਾ ਸਾਰੀ ਨੀਟੂ ਦੀ ਹੈ ਬੈਸਟ ਵਿੱਚ, ਔਰ ਇਹ ਬੈਸਟ ਵਾਲੇ ਬਹੁਤ ਘੈਂਟ ਬੰਦੇ।
ਅੱਛਾ ਨੀਟੂ ਜੀ, ਵੈਸਟ ਦੀ ਵੋਟ ਕਿੰਨੀ ਕੁ ਹੈ? ਤੁਸੀਂ ਕਹਿ ਰਹੇ ਹੋ ਸਾਰੀ ਮੇਰੀ ਆ, ਟੋਟਲ ਕਿੰਨੀ ਆ?
ਦੇਖੋ, ਇਹ ਮੈਂ ਤੁਹਾਨੂੰ ਕੱਲ੍ਹ ਪੂਰਾ ਸਰਵੇ ਕਰ ਦੂੰਗਾ। ਮੈਂ ਕਿ ਅੱਜ ਆਇਆ ਭਾਜੀ, ਮੈਂ ਤਾਂ ਕਾਗਜ਼ ਭਰੇ ਸਿਰਫ ਅੱਜ, ਅੱਜ ਕਾਗਜ਼ ਭਰੇ, ਮੀਂਹ ਵੀ ਆ ਗਿਆ।
ਅੱਛਾ।
ਰੱਬ ਵੀ ਇੰਨਾ ਖੁਸ਼ ਆ ਕਿ ਨੀਟੂ ਸ਼ਟਰਾਂ ਵਾਲਾ ਜਿੱਤੇਗਾ ਜ਼ਰੂਰ, ਜੰਗ ਜਾਰੀ ਰੱਖੀ ਉਹਨੇ।
ਅੱਛਾ, ਤੇ ਵੈਸਟ ਦੇ ਹਲਕੇ ਵਾਲੇ ਜਿਹੜੇ ਲੋਕ ਨੇ, ਵੋਟਰ ਨੇ, ਉਹਨਾਂ ਨੂੰ ਕੀ ਅਪੀਲ ਹੈ?
ਦੇਖੋ, ਉਹਨਾਂ ਨੇ ਮੈਨੂੰ ਵੋਟ, ਉਹਨਾਂ ਨੇ ਵੋਟ ਮੈਨੂੰ ਪਾ ਦੇਣੀ ਹੈ।
ਕਿਉਂਕਿ ਤੁਸੀਂ ਮਿਲੇ ਨਹੀਂ ਕਦੀ ਕਿਸੇ ਨੂੰ, ਗਏ ਨਹੀਂ, ਪਹਿਲੀ ਵਾਰੀ ਆਏ ਹੋ।
ਜੋ ਮਿਲਦਾ ਸਾਰਿਆਂ ਕੋਲ ਜੋ ਮਿਲਦਾ ਲੈ ਲਓ, ਪਰ ਨਹੀਂ ਉਹਨਾਂ ਨੂੰ ਕਹਿਣਾ ਕਿ ਜੋ ਕੋਈ ਦਿੰਦਾ ਨਾ, ਵੀ ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਉਹਨਾਂ ਤੋਂ ਕੁਛ ਨਾ ਲਓ, ਲੀਡਰਾਂ ਤੋਂ ਜੋ ਵੀ ਮਿਲਦਾ ਲੈ ਕੇ ਲੀਡਰਾਂ ਕੋਲ ਵੋਟ ਤੁਸੀਂ।
ਜੋ ਮਿਲਦਾ ਲੈ ਲਓ, ਪੈਸੇ ਇਕੱਠੇ ਕਰਨੇ ਆ। ਅੱਛਾ, ਤੇ ਨੀਟੂ ਸ਼ਟਰਾਂ ਵਾਲੇ ਦਾ ਲੀਡਰ ਹੈ, ਉਹ ਵੀ ਤਾਂ ਇਲੈਕਸ਼ਨ ਲੜ ਰਿਹਾ, ਉਹ ਕੀ ਦੇ ਰਿਹਾ ਲੋਕਾਂ ਨੂੰ? ਪਰ ਲੋਕ ਉਹ ਵੀ ਕਹਿਣਗੇ ਨੀਟੂ ਸ਼ਟਰਾਂ ਵਾਲੇ ਕੋਲ ਵੀ ਲੈ ਲਓ।
ਮੇਰੇ ਕੋਲ ਕੁਛ ਨਹੀਂ, ਮੇਰੇ ਕੋਲ ਹੌਸਲਾ ਦਿਲਾਸਾ ਪਰਮਾਤਮਾ ਦਾ ਨਾਮ ਉਹ ਤੁਹਾਡੇ ਤੋਂ ਹੀ ਲੈਂਦੇ ਪਏ ਹੋ, ਉਹ ਲੈਂਦੇ।
ਉਹ ਤਾਂ ਘਰੇ ਬੈਠੇ ਆਲਰੇਡੀ ਲੈਂਦੇ, ਨੀਟੂ ਕੀ ਦੇ ਰਿਹਾ?
ਨੀਟੂ ਕੋਲ ਕੁਛ ਨਹੀਂ, ਨੀਟੂ ਤੁਹਾਡੇ ਕੋਲ ਲਏਗਾ ਵੋਟ ਅਤੇ ਤੁਹਾਡੀ ਸੇਵਾ ਕਰੂਗਾ, ਇਹ ਵਾਅਦਾ ਪੱਕਾ ਵਾ ਭਾਜੀ, ਇਹ ਬੰਦੇ ਦਾ।